ਪਰਿਵਾਰ ਦੇ ਮੋਬਾਇਲ ਨੰਬਰ ਸਮੇਤ ਰਿਸ਼ਤਾ ਨੋਟ ਕਰੋ ਜੀ। ਜਿਹੜੇ ਭੈਣ ਭਰਾ ਪੁਰਾਣੇ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਸਾਰਿਆਂ ਨੂੰ ਪਤਾ ਆਪਾਂ ਜ਼ਿਆਦਾਤਰ ਸ਼ਾਰਟ ਵੀਡੀਓ ਪਾਉਂਦੇ ਹੁੰਦੇ ਸੀ। ਹੁਣ ਆਪਾਂ ਜ਼ਿਆਦਾਤਰ ਸ਼ਾਰਟ ਦੇ ਨਾਲ ਨਾਲ ਲੌਂਗ ਵੀਡੀਓ ਵੀ ਪਾ ਰਹੇ ਹਾਂ। ਇਹਦੇ ਵਿੱਚ ਬੈਲ ਆਈਕਨ ਦਾ ਬਟਨ ਸ਼ੋਅ ਹੁੰਦਾ ਸਬਸਕ੍ਰਾਈਬ ਦੇ ਬਟਨ ਕੋਲੇ, ਉਹ ਆਲ ਬਟਨ ਜਿਹੜਾ ਆਲ ਆਪਸ਼ਨ ਆ ਜਾਂ ਬੈਲ ਆਈਕਨ ਦਾ ਬਟਨ ਦਬਾ ਕੇ ਰੱਖ ਲਓ ਤਾਂ ਜੋ ਤੁਹਾਡੇ ਕੋਲ ਕੋਈ ਵੀ ਰਿਸ਼ਤਾ ਮਿਸ ਨਾ ਹੋਵੇ, ਹਰੇਕ ਰਿਸ਼ਤਾ ਪਹੁੰਚਦਾ ਰਹੇ। ਬਾਕੀ ਆਪ ਜਿਨ੍ਹਾਂ ਨੇ ਐਡ ਪਵਾਉਣੀ ਹੈ, ਹੇਠਾਂ ਜੋ ਪੀਲੀ ਪੱਟੀ 'ਚ ਨੰਬਰ ਦਿਖ ਰਿਹਾ ਹੈ, ਇਹ ਸਾਡਾ WhatsApp number ਹੈ। ਸਾਨੂੰ WhatsApp ਦੇ ਉੱਪਰ ਹੈਲੋ ਲਿਖ ਕੇ ਭੇਜ ਦਿਓ, ਐਡ ਦਾ ਪੂਰਾ ਪ੍ਰੋਸੈਸ ਤੁਹਾਨੂੰ ਪੰਜਾਬੀ 'ਚ ਲਿਖ ਕੇ ਪਾ ਦਾਂਗੇ। ਪ੍ਰੋਫਾਈਲ ਨੰਬਰ MB 1241 ਹੈ, ਨਾਮ ਸਿੰਘ ਹੈ ਜੀ, ਪਤਾ ਲੁਧਿਆਣਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ, ਭੈਣ ਕੋਈ ਨਹੀਂ ਜੀ, ਇੱਕ ਭਰਾ ਹੈ, ਮੈਰਿਡ ਹੈਗਾ, ਭਰਾ ਵਿਆਹਿਆ ਹੋਇਆ, ਕੱਦ 5 ਫੁੱਟ 9 ਇੰਚ, ਕਾਸਟ ਜੱਟ ਸਿੱਖ ਹੈ ਜੀ, ਗੋਤ ਧਾਲੀਵਾਲ, ਡੇਟ ਆਫ ਬਰਥ 24 ਸਾਲ ਦੀ ਉਮਰ ਹੈ ਮੁੰਡੇ ਦੀ, ਕੰਮ ਓਨਰ ਹੈ ਜੋ ਟਰੈਕਟਰ ਵਰਕਸ਼ਾਪ ਹੈ ਆਪਣੀ, ਤੇ ਮੁੰਡਾ 5% ਹੈਂਡੀਕੈਪਟ ਹੈ ਜੀ, ਕੁੜੀ ਵੀ ਭਾਵੇਂ ਥੋੜ੍ਹੀ ਬਹੁਤ ਹੈਂਡੀਕੈਪਟ ਹੋਵੇ, ਬਾਕੀ ਗੱਲ ਪਰਿਵਾਰ ਨਾਲ ਕਰੋ। 98774 75707। ਬਾਕੀ ਜਿਨ੍ਹਾਂ ਨੇ ਐਡ ਪਵਾਉਣੀ ਹੈ, ਹੇਠਾਂ ਪੀਲੀ ਪੱਟੀ ਦੇ ਵਿੱਚ ਸਾਡਾ ਨੰਬਰ ਹੈ, ਹੈਲੋ ਲਿਖ ਕੇ ਭੇਜ ਦਿਓ, ਐਡ ਦਾ ਪੂਰਾ ਪ੍ਰੋਸੈਸ ਤੁਹਾਨੂੰ ਪੰਜਾਬੀ 'ਚ ਲਿਖ ਕੇ ਪਾ ਦਿਆਂਗੇ। ਧੰਨਵਾਦ ਜੀ।